ਦੀ ਇੱਕ ਖਬਰ ਸਾਰੇ ਸੁਣ ਰਹੇ ਆ ਵੀ ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ ਨਾ ਤਾਂ ਨੀ ਉਹਦੇ ਨਾਂ ਨਾਲ ਕੋਈ ਰ ਨਹੀਂ ਲਾਉਣ ਦਾ ਅਧਿਕਾਰ ਹੈ ਕਿ ਕਹਿੰਦੇ ਉਹਦੀ ਮੌਤ ਹੋ ਗਈ ਮੌਤ ਹੋ ਗਈ ਤੇ ਕਈ ਕਹਿੰਦੇ ਵੀ ਮਾੜਾ ਹੋ ਗਿਆ ਕੀ ਹੋ ਗਿਆ ਕੀ ਇਹਦੇ ਚ ਮਾੜਾ ਕੀ ਹੋ ਗਿਆ ਸਸ਼ੀਕਲਜੀ ਭਾਈ ਅਮਰਤਪਾਲ ਸਿੰਘ ਦੇ ਵੱਲੋਂ ਲਾਈਵ ਹੋ ਕੇ ਇੱਕ ਵੀਡੀਓ ਸ਼ੇਅਰ ਕੀਤਾ ਗਿਆ ਹੈ ਸੋਸ਼ਲ ਮੀਡੀਆ ਤੇ ਜਿਸ ਦੇ ਵਿੱਚ ਉਹਨਾਂ ਨੇ ਕਮਲ ਕੌਰ ਕਾਂੜ ਦੀ ਜ਼ਿੰਮੇਵਾਰੀ ਲੈਂਦੇ ਆ ਆਪਣੇ ਸਾਥੀਆਂ ਦੀ ਗ੍ਰਿਫਤਾਰੀ ਦੇ ਬਾਰੇ ਵੀ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਅਫਸੋਸ ਵੀ ਨਹੀਂ ਹੈ ਇਸ ਗੱਲ ਦਾ ਤੁਹਾਨੂੰ ਦੱਸ ਦਈਏ ਕਿ ਅਮਰਤਪਾਲ ਸਿੰਘ ਮੈਨੂੰ ਦਾ ਇਹ ਕਹਿਣਾ ਹੈ ਕਿ ਜੇਕਰ ਕੋਈ ਬਾਹਰੋਂ ਵਿਅਕਤੀ ਆ ਕੇ ਆਪਣੇ ਨਾ ਦੇ ਨਾਲ ਕੌਰ ਸਿੰਘ ਲਗਾ ਕੇ ਗਲਤ ਹਰਕਤਾਂ ਕਰਦਾ ਹੈ ਸ਼ਲੀਲ ਵੀਡੀਓ ਬਣਾਉਂਦਾ ਹੈ ਤਾਂ ਇਹ ਫਿਰ ਸਿੱਖੀ ਤੇ ਪੰਜਾਬੀਅਤ ਦਾ ਕਾਹਨ ਕਰਨ ਵਾਲੀ ਗੱਲ ਹੈ ਅਸੀਂ ਇਸ ਲੜਕੀ ਨੂੰ ਬਹੁਤ ਜ਼ਿਆਦਾ ਸਮਝਾਇਆ ਸੀ ਪਰ ਇਹ ਲੜਕੀ ਨਹੀਂ ਸਮਝੀ ਜਿਸ ਤੋਂ ਬਾਅਦ ਸਾਨੂੰ ਇਸ ਸਟੈਪ 'ਤੇ ਚੁੱਕਣਾ ਪਿਆ ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਵਿਅਕਤੀਆਂ ਦੇ ਵੱਲੋਂ ਇਹ ਕਾંડ ਕੀਤਾ ਗਿਆ ਹੈ ਤਾਂ ਉਹਨਾਂ ਨੂੰ ਸਜ਼ਾ ਵੀ ਮਿਲੇਗੀ ਤੇ ਇਹ ਬੰਦੀ ਸਜ਼ਾ ਅਸੀਂ ਭੁਗਤਾਂਗੇ ਵੀ ਉੱਤੇ ਹੀ ਅਮਿਤਪਾਲ ਸਿੰਘ ਮੈਰੋ ਦੇ ਵੱਲੋਂ ਕੰਚਨ ਕੁਮਾਰੀ ਕਮਲਕੌਰ ਦੀਆਂ ਕੁਝ ਵੀਡੀਓ ਸਾਂਝਾ ਕੀਤੀਆਂ ਗਈਆਂ ਉਸ ਵੀਡੀਓ ਦੇ ਵਿੱਚ ਜਿੱਤੇ ਕਿ ਉਹ ਕਾਫੀ ਜ਼ਿਆਦਾ ਅਸ਼ਲੀਲ ਗੱਲਾਂ ਕਰਦੀ ਨਜ਼ਰ ਆ ਰਹੀ ਹੈ ਤੁਹਾਨੂੰ ਦਿਖਾਉਨੇ ਆ ਭਾਈ ਅਮਰਤਪਾਲ ਸਿੰਘ ਮਹਿਰੋ ਦਾ ਵੱਡਾ ਖੁਲਾਸਾ ਇਸ ਕਾਨਮੂ ਲੈ ਕੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਨੇ ਨੇ ਇਸ ਵੀਡੀਓ ਨੂੰ ਅੱਗੇ ਤੋਂਗੇ ਸ਼ੇਅਰ ਕਰ ਦਿਓ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵੈਲ ਖਬਰ ਨੂੰ ਦੇਖਣ ਦੇ ਲਈ ਅਗਲੀ ਇੱਕ ਖਬਰ ਸਾਰੇ ਸੁਣ ਰਹੇ ਆ ਕਿ ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ ਨਾ ਤਾਂ ਨੀ ਉਹਦੇ ਨਾਂ ਨਾਲ ਕੋਈ ਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ ਪਰ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲਕੌਰ ਕਹਿੰਦੇ ਸੀ ਪੰਦੇ ਦੀ ਮੌਤ ਹੋ ਗਈ ਮੌਤ ਹੋ ਗਈ ਤੇ ਕਈ ਕਹਿੰਦੇ ਵੀ ਮਾੜਾ ਹੋਇਆ ਕੀ ਹੋ ਗਿਆ ਕੀ ਇਹਦੇ ਚ ਮਾੜਾ ਕੀ ਹੋ ਗਿਆ ਬਹੁਤ ਵਧੀਆ ਹੋਇਆ ਜਿਹੜਾ ਕੰਮ ਪਹਿਲਾਂ 5-7 ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ ਕਿਉਂਕਿ ਪੰਜਾਬ ਚ ਰਹਿਣ ਵਾਲੇ ਸੋਚੋ ਤੁਸੀਂ ਇਹ ਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ ਪਰ ਹਿੰਦੂ ਸਿੱਖ ਸਾਈ ਮੁਸਲਮਾਨ ਸਭ ਦਾ ਸਾਂਝਾ ਪੰਜਾਬ ਹੈ ਦੇਸ਼ ਹੈ ਇੱਕ ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ ਪਰ ਜੇ ਕੋਈ ਬਾਹਰੋਂ ਜੁਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰ ਚੱਕਿਆ ਉਹਦੇ ਨਾਲ ਨਾਲ ਕੌਰ ਲਾ ਲਵੇ ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਨਹੀਂ ਦੀਆਂ ਨੀ ਕੀ ਚਮਕੌਰ ਦੀ ਗੜੀ ਕੀ ਸਰਹੰਤੀਆਂ ਨਹੀਂ ਹਾਂ ਕੀ ਠੰਡੇ ਬੁਰਜ ਕੀ ਗੁਰੂਆਂ ਨੇ ਸਾਡੇ ਨਾਲ ਜੋ ਜੰਗਾ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਉਸ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਣਗਾ ਕੇ ਸਾਡੇ ਨਾਲ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣਾ ਕਮਾਉਣਾ ਪੈਂਦਾ ਕਮਾਈ ਬਹੁਤ ਔਖੀ ਆ ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਵੱਖਰੀ ਆ ਸਭ ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਹਾ ਉਹਨਾਂ ਨੇ ਬੇਨਤੀ ਆ ਵੀਡੀਓ ਸਾਰੀ ਦੇਖਿਓ ਤੇ ਆਹ 6-7 ਮਿੰਟ ਦੀ ਵੀਡੀਓ ਮੇਰੇ ਵਿੱਚ ਐਡ ਕਰ ਲਗਾ ਇਹਨੂੰ ਜ਼ਰੂਰ ਦੇਖ ਲਿਓ ਅਸ਼ਲੀਲ ਬਾਤੇ ਕਰਨੇ ਲਈ ਮੈਨੂੰ ਫੋਲੋ ਕਰੇ ਹਾਂ ਕੱਦ ਤੇ ਕਹਿੰਦੇ تھے ਘੋੜੀ ਬਣਾ ਕੇ ਲੈਣੀ ਹੈ ਘੋੜੀ ਬਣਾ ਕੇ ਅੱਭਰ ਨਹੀਂ ਹੋਣਾ ਘੋੜੀਏ ਤੇ ਕਿਉਂ ਨਹੀਂ ਹੋ ਹਾਂਜੀ ਦੋਸਤੋ ਅੱਜ ਕੋੜੀ ਵਾਲੀ ਵੀਡੀਓ ਨਹੀਂ ਪਈ ਸੀ ਮੇਰਾ ਤੇ ਕੋੜੀ ਬਣਾਾਂਗੀ ਕੋੜੀ ਹਨਾ ਬੂਆ ਜੀ ਹਾਂ ਤੱਕ ਘੋੜੀ ਵੀ ਨਹੀਂ ਬਣਾ ਕਰੋਗੇ ਇਹ ਵਾਲਾ ਪਕੀਤਾ ਖਾਓਗੇ ਕਿ ਮੇਰਾ ਤੋਂ ਵੀ ਹਮ ਮੈਂ ਆਪਣੇ ਬੰਦੇ ਨੂੰ ਸ਼ਿਲਾਜੀਤ ਕੀ ਕਹਿੰਦੇ ਹੋਰ ਗਰਮ-ਗਰਮ ਚੀਜ਼ਾਂ ਮਤਲਬ ਪੰਜੀਰੀ ਖਵਾਉਂਗੀ ਕਿ 24 ਘੰਟੇ ਬਸ ਉਹਨੂੰ ਇੱਕੋ ਹੀ ਚੀਜ਼ ਯਾਦ ਰਹੇ। ਕਮਲ ਆਈ ਲਵ ਯੂ ਕਮਲ ਚੁੰਮਾ ਦੇ ਦੇ। ਪਾਣੀ ਦੇ ਦੇ। ਬਸ ਇਹ ਹੀ ਕਹਿਣਾ ਰਹੇ 24 ਘੰਟੇ। ਕਮਲ ਮੜੇ ਕਮਰੇ ਚ ਚੱਲੀ ਮੜੇ ਤੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਆ। ਸ਼ਸ਼ੀਕਾਲ ਦੋਸਤੋ ਅੱਜ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਤੁਹਾਨੂੰ ਦੱਸਣ ਲੱਗੀ ਆ ਮੇਰੇ ਆਲੇ ਦਾ ਵਿਆਹ ਹੋ ਗਿਆ ਤੇ ਮੈਂ ਰਹਿ ਗਈ ਫਿਰ ਤੋਂ ਸਿੰਗਲ ਤੇ ਉਹਦਾ ਵੀ ਹੁਣ ਬਣਦਾ ਸੀ ਕਿਉਂਕਿ 35 36 ਸਾਲ ਦਾ ਹੋ ਗਿਆ ਸੀ ਬੁढ़ा ਹੋ ਗਿਆ ਸੀ ਮੈਨੂੰ ਕਹਿੰਦਾ ਸੀ ਮੈਂ ਕਿਹਾ ਕਿ ਯਾਰ ਮੈਂ ਤਾਂ ਚਲ 28 ਦੀ ਆ ਮੈਂ ਕੀ ਕਹਿੰਦਾ 30 ਪਲੱਸ ਤੋਂ ਜਾ ਕੇ ਕਰਾਵਾਂਗੀ ਬਟ ਕਹਿੰਦਾ ਉਸ ਤੋਂ ਬਾਅਦ ਤਾਂ ਮੇਰਾ ਹੋਣਾ ਹੀ ਬੰਦ ਹੋ ਜਾਣਾ ਫਿਰ ਮੈਂ ਕਿਹਾ ਹਾਂ ਠੀਕ ਆ ਕੋਈ ਗੱਲ ਨਹੀਂ ਤੂੰ ਵਿਆਹ ਕਰਾ ਲੈ ਬੱਚੇ ਜਮ ਲਾ ਕੋਈ ਚੱਕਰ ਵਾਲੀ ਗੱਲ ਨਹੀਂ ਤੂੰ ਆਪਣਾ ਦੇਖ ਮੈਂ ਤਾਂ ਫਿਰ ਵੀ ਕਰਾ ਲੂੰਗੀ ਮੇਰੀ ਕਿਹੜੀ ਬੰਦ ਹੋ ਜਾਣੀ ਹੈ ਹਾਂ ਜੂਤਾ ਲੱਗਿਆ ਯਾਰ ਸਾਰਿਆਂ ਦੇ ਲੱਗੇ ਆ ਮੰਮੇ ਆ ਹਾਂਜੀ ਸ਼ਸ਼ੀਕਲ ਦੋਸਤੋ ਅੱਜ ਦੀ ਵੀਡੀਓ ਬਹੁਤ ਸੈਕਸੀ ਹੋਣ ਵਾਲੀ ਆ ਤੇ ਅੱਜ ਤੁਹਾਨੂੰ ਲੋੜ ਪਊਗੀ ਫੀਮ ਦੀ ਆ ਫਿਰ ਸ਼ਿਲਾਜੀਤ ਜੇ ਕੁਛ ਕੰਮ ਨਾ ਆਵੇ ਤਾਂ ਵਿਗਰਾਹ ਹਾਲਿਓ ਚਲੋ ਕੋਈ ਗੱਲ ਨਹੀਂ ਕਿਉਂਕਿ ਬਹੁਤ ਵੀਡੀਓ ਸੈਕਸੀ ਬਣੀਆਂ ਮੈਂ ਤਾਂ ਆਪ ਦੇਖ ਦੇਖ ਕੇ ਤਿੰਨ ਚਾਰ ਵਾਰੀ ਦਿਮਾਗ ਖਰਾਬ ਕਰ ਚੁੱਕੀ ਆ ਵੈਸੇ ਦੋਸਤੋ ਮੈਂ ਬੜੇ ਦਿਨਾਂ ਬਾਅਦ ਆਪਣੇ ਬੁਆਏਫ੍ਰੈਂਡ ਨੂੰ ਮਿਲੀ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਦੇ ਨਾਲ ਤੇ ਮਿਹਨਤ ਮੈਂ ਕਿਹਦੇ ਨਾਲ ਕੀਤੀ ਵੈਸੇ ਬੁਆਏਫ੍ਰੈਂਡ ਦਾ ਮੇਰਾ ਜਿੰਮਾ ਵੈ ਮੁੰਡਿਆਂ ਦੀ ਬਾਉਂਡਰੀ ਮਾਰਦੀ ਮਤਲਬ ਕੀ ਬੁਆਏਫ੍ਰੈਂਡ ਮੈਂ ਨਾਲ ਸਾਰਾ ਕੰਮ ਕਰੋਦ ਲਾਉਂਗੀ ਠੀਕ ਹੈ ਨਾ ਉਸ ਤੋਂ ਪਹਿਲਾਂ ਮੈਨੂੰ ਇਹ ਹਰ ਇੱਕ ਜਿੰਮਸ਼ੇ ਮਲਾਣ ਲਈ ਮੁੰਡਾ ਚਾਹੀਦਾ ਜਾਂ ਫਿਰ ਕੁੜੀ ਚਾਹੀਦੀ ਹੈ ਯਾਰ ਮੈਂ ਐਡਰੈਸ ਸੈਂਡ ਕਰ ਦਾਂਗੀ ਤੁਹਾਨੂੰ ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਸੀਂ ਇੰਟਰਸਟਿਡ ਹੋ ਠੀਕ ਹੈ ਆਪਾਂ ਜਿੰਮਸ਼ੇ ਮਲਾਵਾਂਗੇ ਬੋਡੀ ਸ਼ਾਡੀ ਬਣਾਵਾਂਗੇ ਟਾਪਾਂ ਕਰਾਂਗੇ ਟਾਪਾਂ ਮਤਲਬ ਤਗੜੀ ਜਿੰਮਲਾਵਾਂਗੇ ਚਲੋ ਨਹੀਂ ਨਹੀਂ ਕਰਦੇ ਆਂ ਦੱਸੋ ਕਮੈਂਟ ਕਰਕੇ ਮੇਰੇ ਨਾਲ ਕੌਣ ਨਹੀਂ ਨਹੀਂ ਕਰੂਗਾ ਲੱਗਦਾ ਕੱਲੀ ਨਾਣਾ ਬੈਣਾ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਹੈ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਚਾਹ ਇਹ ਤਾਂ ਇਹ ਤੁਹਾਨੂੰ ਕਰਨ ਬਿਨਾ ਕਪੜਿਆਂ ਤੋਂ ਲਾਪਰਵਾਹ ਹੋ ਜਾਣ ਇੱਜਤ ਨਾ ਕਰਨ ਫਿਰ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਜੇ ਤੁਸੀਂ ਚਾਹੋਗੇ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ ਨੰਗ ਮਲੰਗ ਹੋ ਜਾਣ ਕਿ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਇੱਜਤ ਕੀ ਹੁੰਦੀ ਹੈ ਮਾਵਾਂ ਕੀ ਹੁੰਦੀਆਂ ਤੇ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਇਹਦਾ ਤੁਸੀਂ ਪੇਜ ਖੋਲ੍ਹਦੇ ਹੋ ਨਾ ਕੁਝ ਵੀ ਨਹੀਂ ਪੇਡ ਨਹੀਂ ਵੀ ਉੱਤੇ ਤੇ ਪੈਸੇ ਪਾਉਣੇ ਪੈਂਦੇ ਫਿਰ ਹੁੰਦੀਆਂ ਤੁਹਾਨੂੰ ਪਤਾ ਇਹਦੀ ਵੱਖਰੇ ਚੈਨਲ ਗਰੁੱਪ ਬਣਾਏ ਹੋਇਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਦੇਖਣ ਵਾਸਤੇ ਜਿੱਥੇ ਕਹਿੰਦੀ ਹੁੰਦੀ ਸੀ ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿੰਨੇ ਕੁ ਜਾਣਦੇ ਆ ਇਹ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆ ਦੀ ਸਕੀ ਭਜਾਈ ਨਾ ਸੀ ਕਿ ਕਿਸੇ ਦਾ ਬੰਧ ਬਣਾਇਆ ਇਹ ਉਹੀ ਕਾਂਚਨ ਕੁਮਾਰੀ ਨੇ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਕਿਸੇ ਕਿਸਮ ਦਾ ਸੰਬੰਧ ਬਣਾਇਆ ਇਹ ਉਹੀ ਕਾਂਚਨ ਕੁਮਾਰੀ ਨੇ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਆ ਮੈਨੂੰ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈਟ ਆ ਤੇ ਤੁਹਾਨੂੰ ਨਹੀਂ ਨਾ ਤਾਂ ਪੰਜਾਬ ਦੀ ਧਰਤੀ ਹੋਵੇ ਸੂਰਮਿਆਂ ਦੀ ਧਰਤੀ ਹੋਵੇ ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਦੇਖਣ ਨੂੰ ਵੀ ਆੜਿਆ ਹੀ ਕੁੜੀ ਹੋਵੇ ਇੱਕ ਵਾਰੀ ਕੁੜੀ ਹੋਵੇ ਤੇ ਆਹਦੇ ਆਪਣੇ ਪੇਜ ਦਾ ਨਾ ਹੀ ਆਪਦਾ ਭਾਬੀ ਰੱਖ ਲਿਆ ਐਜਿਸ ਦਾ ਨਾਂ ਵੀ ਕੋਈ ਹੈ ਵੈਲਿਊ ਹੈ ਜਿੰਨਾ ਦੀ ਲੋਕਾਂ ਦੇ ਵਿੱਚ ਕੋਈ ਨੂੰ ਪਤਾ ਇਸ ਗੱਲ ਦਾ ਕੋਈ ਤੁਸੀਂ ਚਾਹੁੰਦੇ ਆ ਜੇ ਕੋਈ ਚਾਹਣਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ ਜਿਹੜਾ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ 6-7 ਮਿੰਟ ਦੀ ਵੀਡੀਓ ਦਿਖਾਈ ਆ ਉਹ ਤੁਸੀਂ ਡਿਸਪਲੇ ਚਲਾ ਕੇ ਸਾਰਾ ਪਰਿਵਾਰ ਬਹਿ ਕੇ ਦੇਖ ਲੋਗੇ ਤੇ ਮੈਨੂੰ ਤੁਸੀਂ ਮਾੜਾ ਜਰੂਰ ਕੀ ਤੇ ਤੇ ਸਾਡੇ 2.5 ਸਿੰਘਾਂ ਦੀ ਰੈਸਟ ਪਈ ਆ ਭਾਈ 10 ਕ੍ਰਿਸ਼ ਸਿੰਘ ਮੈਰੋ ਤੋਂ ਤੇ ਪਈ ਨਿਮਰਤਜੀਤ ਸਿੰਘ ਹਰੀ ਗਿਆ ਤੋਂ ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ ਸਾਡੀ ਗੱਡੀ ਆਈ ਹੋਈ ਆ ਕੱਚ ਸਾਨੂੰ ਕੋਈ ਪ੍ਰਵਾਹ ਨਹੀਂ ਹੈ ਮੇਰਾ ਨਾਮ ਆਉਂਦਾ ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ ਜਾਂ ਮੈਂ ਸੀ ਜਾਂ ਨਹੀਂ ਸੀ ਜਾਂ ਉਹ ਸੀ ਜਾਂ ਨਹੀਂ ਸੀ ਮੈਨੂੰ ਇਹਦਾ ਕੋਈ ਪ੍ਰਵਾਹ ਨਹੀਂ ਹੈ ਚਾਹੇ ਹਾਹੀ ਲੱਗਣਾ ਪਵੇ ਜੇ ਥੂੜੀ ਚੜ੍ਹਨਾ ਪਵੇ ਜੇ ਇਸ ਪੰਜਾਬ ਦੀ ਇੱਜ਼ਤਾਂ ਬਰੂ ਨੂੰ ਪਹੁੰਚਾਉਣ ਦੇ ਲਈ ਨਸਲਾਂ ਬਚਾਉਣੀਆਂ ਇੱਜ਼ਤਾਂ ਬਚਾਉਣੀਆਂ ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇਦਾਂ ਦੇ ਹੁੰਦੇ ਸੀ ਨੰਗੇ ਤੁਰੇ ਕਰਦੇ ਸੀ 8 ਮਿੰਟ ਦੀ ਵੀਡੀਓ ਦੇਖੀ ਦੇਖ ਲਓ ਤੁਸੀਂ ਜੇ ਨਹੀਂ ਦੇਖੀ ਦੁਬਾਰਾ ਦੇਖ ਲਓ 4 ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ ਪੰਜਾਬ ਦੀਆਂ ਠੱਗੀ ਤਿੰਨ ਪੰਜਾਬ ਦੀਆਂ ਬੀਬੀਆਂ ਠੱਗੀ ਕਦੋਂ ਤੋਂ ਖੋਣ ਲੱਗੀਆਂ ਇਹ ਤਾਂ ਫਿਰ ਇਹ ਜੂੰਪੀ ਬਿਹਾਰ ਤੋਂ ਬਈਆ ਰਾਣੀ ਆ ਕੇ ਨੇ ਇਹ ਇਹਨੇ ਨਾਂ ਦੇਤਾ ਪੰਜਾਬ ਦੀਆਂ ਠੱਗੀ ਤਿੰਨ ਫਿਰ ਜਦੋਂ ਗਾਂ ਦੇਖਿਆ ਜਵਾਕੀ ਪੰਜਾਬ ਤੋਂ ਕੁੜੁੰਗ ਇਹਨਾਂ ਕਮੀ ਪੈਂਦਾ ਹੋਇਆ ਸੀ ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਉਹਨੂੰ ਗੈਂਗਸਟਰਾਂ ਦੀਆਂ ਬਾਹਰ ਧਮਕੀਆਂਆਂ ਆਈਆਂ ਸੀ ਜੋ ਸਿੰਘਾਂ ਨੇ ਸਲਾਹ ਕੀਤੀ ਭਾਈ ਸਾਹਿਬ ਤੁਹਾਨੂੰ ਖਤਰਾ ਤੇ ਉਹਨਾਂ ਨੇ ਮਾਫੀ ਮੰਗੀ ਗਾਂ ਤੋਂ ਨਹੀਂ ਕਰਨਗੇ ਪਹਿਲੀ ਗਲਤੀ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾ ਦਿੱਤੀ ਜਾਵੇ ਤੇ ਅੱਜ ਜਿਸ ਤਰ੍ਹਾਂ ਭੈਣ ਬਣਾ ਕੇ ਇਹ ਉਹ ਕੰਤਨ ਕੁਮਾਰ ਜਿਹੜੀ ਰੋਂਦੀ ਸੀ ਵੀ ਮੇਰੇ ਪਿਆਉਣ ਕੈਸਰਾ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਫਿਰ ਤੇ ਮੂੰਹ 1.5 ਲੱਖ ਰੁਪਏ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਇਹ ਕੰਮ ਨਾ ਕਰ ਉਦੋਂ ਹਿੰਦੀ ਜੈਸ ਵਾਲਾ ਅਗਿਆ ਨੇ ਸਾਡੇ ਵਿਰੁੱਧ ਵੀਡੀਓ ਪਾਈਆਂ ਕਈ ਬੰਦਿਆਂ ਨੇ ਕੀ ਕਰਤਾ ਕੀ ਕਰਤਾ ਅਮਰਪਾਲ ਸਿੰਘ ਮੈਰੋਂ ਨੇ ਅਗਲੀ ਕਰਦੀ ਤਾਂ ਕਰੀ ਜਾਵੇ ਬੜੇ ਸਿਆਣੇ ਹੋ ਗਏ ਤੁਸੀਂ ਤਾਂ ਇਹ ਨਹੀਂ ਚੱਲ ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿਦਾਂ ਦਾ ਪਰ ਜਿੰਨਾ ਚਿਰ ਮੈਂ ਮੈਂ ਚਾਹੁੰਨਾ ਮੈਂ ਪੰਜਾਬ 'ਚ ਇਦਾਂ ਦੇ ਕੰਮ ਨਹੀਂ ਚੱਲਣ ਦੇਣਗੇ ਚਾਹੇ ਕਾਨੂੰਨੀ ਕਾਨੂੰਨ ਹੱਥ ਚ ਲੈਣਾ ਪਵੇ ਜੇ ਤੇ ਚਾਹੇ ਪਰ ਦਾਤਾ ਇਹ ਕੰਮ ਹੋ ਤਾ ਪਤਾ ਸਟੇਟ ਫਾਰਵਰਡ ਦੇ ਬੰਦੇ ਆ ਸਿੱਧੀ ਜੀ ਗੱਲਬਾਤ ਕਰਦੇ ਫਲੇ ਪਹਿਲਾਂ ਪਿਆਰ ਨਾਲ ਸਮਝਾਉਂਦੇ ਨੇ ਮੁੜ ਕੇ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਸੀ ਨਹੀਂ ਸਮਝੀ ਹੁਣ ਵੀ ਸਮਝਾਇਆ ਵਾ ਹੁਣ ਬੁਲਾਉਂਦੇ ਆ ਬੋਲਦੀ ਨਹੀਂ ਹੈ ਸਮਝ ਗਏ ਇਹ ਹੁਣ ਤੁਹਾਡੇ ਹੱਥ 'ਚ ਆ ਪੰਜਾਬ ਦੇ ਮੁੰਡੇ ਗੁਰਦਿਆਂ ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅਮਰਪਾਲ ਸਿੰਘ ਮੈਰੋ ਇਹ ਗੱਲਬਾਤ ਕਹਿਣਾ ਤੁਸੀਂ ਅੱਜ ਸਾਡੇ ਵੀਰ ਆ ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਲ ਨਾਲ ਸੰਘ ਘਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ ਮੈਨੂੰ ਵੀਡੀਓ ਵੀ ਸ਼ੋ ਹੋ ਗਈ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿਦਾਂ ਲਾ ਵੀਡੀਓ ਬਣਾਉਂਦੇ ਲੈ ਦੇਖੋ ਆ ਵੀ ਦੇਖ ਲਓ ਵੀਡੀਓ ਦੇਖ ਲਓ ਦੂਜੀ ਗੱਲ ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਂਦਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੇਰੇ ਨੇੜੇ ਤੇੜੀ ਪੈਂਦਾ ਜਿਨ੍ਹਾਂ ਦੇ ਮੈਂ ਨਾਂ ਲੋਂਗ ਉਹਨੂੰ ਮੈਂ ਛੱਡਣਾ ਚਾਹੁੰਦਾ ਹਜੇ ਵੀ ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵੇਲੇ ਡੈਡ ਬੱਟ ਵੀ ਮਿਲੇ ਸਮਝ ਗਏ ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ ਪੁਲਿਸ ਕਰ ਰਹੀ ਆ ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ ਸ਼ੱਕ ਨਹੀਂ ਹੈ ਅਸੀਂ ਪੁਲਿਸ ਦਾ ਬਹੁਤ ਸਤਕਾਰ ਕਰਦੇ ਆ ਅਸੀਂ ਸਾਰਿਆਂ ਦਾ ਹੀ ਬਹੁਤ ਸਤਕਾਰ ਕਰਦੇ ਆ ਅਸੀਂ ਕੋਈ ਕਿਸੇ ਭਾਜ ਨਟਚੇ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ ਸਾਡੇ ਬੰਦਿਆ ਦੇ ਨਾਂ ਆ ਕੇ ਤੇ ਕੋਈ ਚੱਕਰ ਨਹੀਂ ਸੀ ਪੁੱਤ ਲਾਂਗੇ ਉਹਨੂੰ ਉਹਦੇ ਗਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬਲਾ ਤਾਂ ਤੇ ਜੋ ਉਹਨਾਂ ਨੂੰ ਕੋਈ ਸਜ਼ਾ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ ਸੀ ਪੁੱਤ ਲਾਂਗੇ ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ